ਅੱਜ ਤਾਂ ਵਿਆਹ ਵਰਗਾ ਮਾਹੌਲ ਬਣਿਆ ਪਿਆ ਘਰ 'ਚ ਨਾ। ਕਿ ਉਮੀਦ ਸੀਗੀ ਕਿ ਮੈਡਲ ਜ਼ਰੂਰ ਆਊਗਾ?
उम्मीद से जी, उम्मीद थी, पूरी उम्मीद।
ਇਹ ਵੀ ਖੇਡਾਂ ਦੇ ਵਿੱਚ ਹੋਰ ਵੀ ਵੱਡੇ ਵੱਡੇ ਮੈਡਲ, ਵੱਡੇ ਵੱਡੇ ਰਿਕਾਰਡ ਸਰਬਜੋਤ ਬਣਾਊਗਾ।
मेरी तो यो होता भी मेरा बेटा ओलंपिक खेल का होगा जी, वो मेरा सपना तो पूरा हो गया जी।
ਸੁਪਨਾ ਪੂਰਾ ਹੋ ਗਿਆ। ਇੱਕ ਲੜਕੀ ਵੀ ਨਾਲ ਆ ਮਨੂ ਭਾਸਕਰ ਹਨਾ, ਉਹਨਾਂ ਦੇ ਨਾਲ ਜੋੜੀ ਟੀਮ ਦੀ ਜਿਹੜੀ ਬਣੀ ਆ,
हाँ जी हाँ जी हाँ जी हाँ जी हाँ जी
हाँ जी, हाँ जी।
ਬੜਾ ਵਧੀਆ ਪਰਫਾਰਮ ਕਹਿੰਦੇ ਰਿਹਾ ਹੈਗਾ।
जी जी जी।
ਤਾਂ ਉਹਦੇ ਨਾਲ ਪਹਿਲਾਂ ਵੀ ਕੋਈ ਗੇਮ ਵਗੈਰਾ ਖੇਡੀ ਹੈ ਜਾਂ ਫਸਟ?
पेरू में भी एक मेडल लिया, गोल्ड मेडल उसके साथ जी।
ਅੱਛਾ।
लिमा पेरू में भी एक गोल्ड लिया उसके साथ।
एक गोल्ड इसका अपना था, एक मनु भाकर के साथ।
ਕੀ ਆਪਦੇ ਸੋਚਿਆ ਸੀ ਕਿ ਇੱਕ ਦਿਨ ਸਰਬਜੋਤ ਇੱਥੋਂ ਤੱਕ ਪਹੁੰਚੂਗਾ?
ऐसे
ਅੱਜ ਇਸ ਘਰ ਦੇ ਅੰਦਰ ਮੀਡੀਆ ਪਹੁੰਚ ਰਿਹਾ, ਲੋਕ ਪਹੁੰਚ ਰਹੇ ਨੇ ਵਧਾਈਆਂ ਦੇਣ ਵਾਸਤੇ, ਹਨਾ, ਮਾਣ ਮਹਿਸੂਸ ਹੁੰਦਾ?
ना जी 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 हाँ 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 हाँ।
हाँ जी, बहुत
बाबे नानक की कृपा जी।
बहुत महसूस हुआ जी।
तो जैसे ओलंपिक में जहाँ की ओलंपिक का नाम ही बहुत बड़ा है जी। ओलंपिक में जो भी बच्चे जहाँ तो वो बच्चा कम बच्चा कोई नहीं होता, सबकी तैयारी एक से एक तैयारी करी हुआ वहाँ।
ਐਡਾ ਵੱਡਾ ਰਿਕਾਰਡ, ਐਡਾ ਵੱਡਾ ਨਾਮ ਪੁੱਤ ਨੇ ਲਿਆ, ਅੱਜ ਪ੍ਰਧਾਨ ਮੰਤਰੀ ਤੱਕ ਵਧਾਈਆਂ ਦੇ ਰਹੇ ਆ, ਵੀ ਉਹਦਾ ਸੀਨਾ ਤਾਂ ਚੌੜਾ ਹੋ ਗਿਆ ਹੋਣਾ।
हाँ जी हाँ जी हाँ जी हाँ जी हाँ बाकी हो गया होना जी।
हाँ जी, हाँ जी, हाँ जी।
ਪਿੰਡ ਵਾਸੀ ਵੀ ਆ ਰਹੇ ਨੇ ਪੂਰਾ ਜਸ਼ਨ
हाँ जी, हाँ जी, सब
हाँ जी हाँ जी हाँ जी
ਦੇ ਵਿੱਚ ਜੀ, ਵਧਾਈਆਂ ਆ ਰਹੀਆਂ ਲਗਾਤਾਰ।
आ रहे हैं।
सीएम साहब घर आवांगे।
ਅੱਛਾ, ਮੁੱਖ ਮੰਤਰੀ ਸਾਹਿਬ ਦਾ ਫੋਨ ਆਇਆ ਵੀ ਸੁਨੇਹਾ ਆਇਆ ਤੁਹਾਨੂੰ ਵੀ ਘਰ ਆਉਣਗੇ ਉਹ?
हाँ जी।
हाँ जी हाँ जी, इसका ਸੁਨੇਹਾ ਹੈ ਘਰ ਆਉਣਗੇ।
ਬਚਪਨ ਤੋਂ ਹੀ ਜਿਹੜਾ ਇਹਦਾ Shooting ਵੱਲ ਉਹਨੂੰ ਸ਼ੌਂਕ ਪਿਆ।
शुरू तो ये खेल में ही रहा है, फिर इसमें स्कूल में Shooting आ गई जी। यहाँ से चल रहा है जी 2016-14 से 13 से Shooting का शौक पै गया था जी, तो इसी में ही चला जी।
2013 ਤੋਂ Shooting ਦਾ ਇਹਨੂੰ ਸ਼ੌਂਕ ਪੈ ਗਿਆ ਸੀਗਾ। ਬੰਦੂਕ ਦਾ ਬਚਪਨ ਤੋਂ ਸ਼ੌਂਕ ਰਿਹਾ।
बचपन बंदूक का तो बचपन से ही है जी, इसमें बंदूक ही लेनी।
इसका पहला मेडल आया था जी पुणे ते, वो आया था ब्रॉन्ज मेडल जी।
खेलो इंडिया
दो मेडल आए ਸੀ ਚਾਈਨਾ ਤੇ ਜੀ,
ਜੀ।
गोल्ड।
दो गोल्ड थे जी। वो जिस दिन इसका गोल्ड आया जी उस दिन इसका पेपर था जी 10वीं का जी।
ਅੱਛਾ, ਫਿਰ ਉਸ ਤੋਂ ਬਾਅਦ ਹਨਾ 2019 ਤੋਂ ਬਾਅਦ ਵੀ ਜਿਵੇਂ ਜੋ ਲਿਸਟਾਂ ਹੈਗੀਆਂ ਇਹਨਾਂ ਦੀਆਂ, ਉਦੋਂ ਬਾਅਦ ਵੀ ਫਿਰ ਕਈ ਮੈਡਲ ਇਹਨਾਂ ਨੇ ਜਿੱਤੇ ਨੇ।
शायद यह सितंबर में जूनियर वर्ल्ड कप जीता था उसने जर्मनी ते जी, सुई ते जी, सूल ते जी। हाँ जी, उसमें गोल्ड आया था उसका जी।
ਅੱਛਾ, ਇੱਕ ਸਰਬਜੋਤ ਦਾ ਜਿਹੜਾ ਕੇਸ ਰੱਖੇ ਹੋਏ ਨੇ ਨਾ, ਉਹ ਦਸਤਾਰ ਸਜਾਉਂਦੇ ਨੇ,
हाँ जी, हाँ जी।
हाँ जी हाँ जी हाँ जी।
ਬਚਪਨ ਤੋਂ ਕੇਸ ਰੱਖੇ ਹੋਏ ਨੇ?
2019 का जूनियर वर्ल्ड कप का मेडल जीता ना जी, तो इसने जी उस टाइम दस्तार बन का ही मेडल जीता था जी।
ਅੱਛਾ,
यानी कभी भी वो बगैर दस्तार दे उसने मैच नहीं खेला जी।
ਅੱਜ ਇਸੇ ਚੀਜ਼ ਕਰਕੇ ਪੂਰੀ ਦੁਨੀਆ ਦੇ ਵਿੱਚ ਬੈਠੇ ਪੰਜਾਬੀ ਮਾਣ ਕਰ ਰਹੇ ਨੇ, ਸਰਦਾਰ ਮਾਣ ਕਰ ਰਹੇ ਨੇ, ਦਸਤਾਰ ਬੰਨ੍ਹ ਕੇ ਉਹਨੇ ਗੇਮ ਖੇਡੀ।
जी जी जी। ਬਾਬਾ ਗੁਰੂ ਸਿੰਘ ਨੂੰ ਯਾਦ ਕਰਿਆ ਇਸਨੇ ਵੀ ਦਸਤਾਰ ਸਜਾਈ ਸਿਰ ਪਰ, ਫਿਰ ਉਸ ਤੋਂ ਬਾਅਦ ਇਸਨੇ ਆਪਣਾ ਮੈਚ ਖੇਲਿਆ ਜੀ।
मेडल।
19 उसका मेडल आया ना जी।
ਜੀ।
हमारे जो गुरुद्वारा कमेटी आ अपने गांव की तीन की जी, उन्होंने इसमें सम्मानित किया था गुरुद्वारे में बुला के।
ਠੀਕ ਹੈ।
तलवार दी थी जी, सरफा भेंट कराया था जी।
ਉਸ ਧੜੱਲੇ ਨਾਲ ਸਰਬਜੀਤ ਦੀ ਸਪੋਰਟ ਨਹੀਂ ਹੋ ਰਹੀ, ਸੋਸ਼ਲ ਮੀਡੀਆ ਦੇ ਉੱਤੇ ਉਸ ਤਰੀਕੇ ਨਾਲ ਵਧਾਈਆਂ ਨਹੀਂ ਦਿੱਤੀਆਂ ਜਾ ਰਹੀਆਂ। ਜੇ ਕਹਿੰਦੇ ਦਸਤਾਰ ਨਾ ਬੰਨੀ ਹੁੰਦੀ ਤਾਂ ਵੱਧ ਉਹ ਹੋਣਾ ਸੀ।
बात तो आपकी ठीक है ये बात तो आपने सही कही।
ਖੇਡਾਂ ਦੇ ਵਿੱਚ ਵੈਸੇ ਕਿਸੇ ਦੀ ਜਾਤ ਧਰਮ ਗੋਤ ਨਹੀਂ ਹੁੰਦਾਗਾ, ਪਰ ਸਾਡੇ ਇਹ ਫਰਕ ਜਿਹੜਾ ਇੰਡੀਆ ਦੇ ਵਿੱਚ ਇੱਕ ਧੜਾ ਕਹਿ ਦਈਏ ਉਹ ਕਰਦਾਗਾ।
ਹਾਂਜੀ ਹਾਂਜੀ इसका फर्क तो है जी वैसे, फर्क है।
ਫਰਕ ਹੈ ਜੀ। ਓਲੰਪਿਕ ਖੇਡਾਂ ਚੱਲ ਰਹੀਆਂ ਨੇ ਤੇ ਇਹਨਾਂ ਓਲੰਪਿਕ ਦੇ ਵਿੱਚ ਇੱਕ ਵਾਰ ਫਿਰ ਸਰਦਾਰਾਂ ਨੇ ਕਮਾਲ ਕਰਕੇ ਰੱਖ ਦਿੱਤੀ। ਸਰਦਾਰ ਸਰਬਜੋਤ ਸਿੰਘ ਦੇ ਪੂਰੇ ਇੰਡੀਆ ਦੇ ਵਿੱਚ ਚਰਚੇ ਹੋ ਰਹੇ ਨੇ। ਅੱਜ ਪਰਿਵਾਰ ਦੇ ਲਈ ਇੱਕ ਵੱਡਾ ਦਿਨ ਆ, ਖੁਸ਼ੀ ਦਾ ਦਿਨ ਆ, ਮਾਤਾ ਪਿਤਾ ਦੇ ਲਈ ਖੁਸ਼ੀ ਦਾ ਦਿਨ ਆ, ਕਿਉਂਕਿ ਪੁੱਤ ਨੇ ਜੋ ਮੁਕਾਮ ਅੱਜ ਹਾਸਲ ਕੀਤਾ ਗਾ, ਜੋ ਜਿੱਤ ਹਾਸਲ ਕੀਤੀ ਆ, ਜਿਹੜਾ ਰਿਕਾਰਡ ਪੁੱਤ ਸਰਬਜੋਤ ਸਿੰਘ ਨੇ ਬਣਾਇਆ ਹੈਗਾ, ਉਹ ਇੱਕ ਵੱਡਾ ਰਿਕਾਰਡ ਆ। ਖੁਦ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਵੀ ਵਧਾਈ ਦਿੱਤੀ ਗਈ, ਹਰਿਆਣਾ ਦੇ ਮੁੱਖ ਮੰਤਰੀ ਨੇ ਵੀ ਵਧਾਈ ਦਿੱਤੀ ਤੇ ਹੋਰ ਪਿੰਡ ਵਾਸੀ ਵੀ ਅੱਜ ਘਰ ਪਹੁੰਚ ਰਹੇ ਨੇ। ਸਭ ਤੋਂ ਪਹਿਲਾਂ SMTV ਦੇ ਜ਼ਰੀਏ ਮਾਤਾ ਪਿਤਾ ਨੂੰ ਅਸੀਂ ਵਧਾਈਆਂ ਦੇਣ ਵਾਸਤੇ ਪਹੁੰਚੇ ਹਾਂ ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਮਾਤਾ ਪਿਤਾ ਸਾਡੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ।
Khalsa Waheguru ji ਕੀ ਫਤਿਹ।
ਮਾਤਾ ਪਿਤਾ ਜੀ ਨੂੰ ਸਭ ਤੋਂ ਪਹਿਲਾਂ ਤਾਂ ਸਾਡੇ ਅਦਾਰੇ
Thank you.
ਹਾਂਜੀ ਹਾਂਜੀ,
ਵੱਲੋਂ, ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ, Thank you ਜੀ।
ਬਸ ਆਪਣੇ ਬਹੁਤ ਮੁਬਾਰਕਾਂ ਜੀ।
ਹੋਰ ਠੀਕ ਠਾਕ ਹੋ?
ਹਾਂਜੀ, ਸਭ ਵਧੀਆ ਜੀ।
ਵਧੀਆ ਸਰ, ਓਕੇ ਜੀ।
ਆਪ?
ਅੱਜ ਤਾਂ ਵਿਆਹ ਵਰਗਾ ਮਾਹੌਲ ਬਣਿਆ ਪਿਆ ਘਰ 'ਚ ਨਾ।
ਹਾਂਜੀ, Thank you जी, आप भी हमारे इतने दूर से यहाँ तक पहुँचे जी।
ਵਿਆਹ ਆ ਗਿਆ ਮਾਹੌਲ ਤੋਂ ਜੀ, ਤੇ ਕਈ ਦਿਨ ਹੋਏ ਬਣਿਆ ਵਾ ਜੀ। ਮੈਂ ਅੱਜ ਸਵੇਰੇ ਥੋੜ੍ਹਾ ਜ਼ਿਆਦਾ ਹੋ ਗਿਆ ਤਾ ਜੀ, ਕਿਉਂਕਿ ਉਮੀਦ ਥੀ ਵੀ ਅੱਜ ਮੈਡਲ ਆਏਗਾ।
ਅੱਛਾ, ਜਦੋਂ ਪਹਿਲਾਂ ਮੈਚ ਸ਼ੁਰੂ ਹੋਣ ਤੋਂ ਪਹਿਲਾਂ ਬੈਠੇ ਹੋਵੋਗੇ ਨਾ, ਧੜਕਣਾਂ ਤੇਜ਼ ਹੋਣਗੀਆਂ ਵੀ ਕੀ ਹੋਊਗਾ, ਕਿਉਂਕਿ ਇੱਕ ਕਹਿੰਦੇ ਹੁੰਦੇ ਆ ਚਿੰਤਾ ਜੀ ਹੁੰਦੀ ਆ ਦਿਮਾਗ ਦੇ ਉੱਤੇ ਵੀ ਯਾਰ ਕਿਤੇ 19 21 ਨਾ ਰਹਿ ਜੇ ਜਾਂ ਹੁਣ ਹੋ ਜੇ ਨਾ, ਸ਼ੱਕ ਮਨ ਦੇ ਵਿੱਚ ਹੁੰਦਾ।
ਹਾਂਜੀ ਹਾਂਜੀ ਹਾਂ,
ਕਿਸ ਤਰ੍ਹਾਂ ਦਾ ਪਹਿਲਾਂ ਆਸ ਸੀਗੀ ਕਿ ਉਮੀਦ ਸੀਗੀ ਕਿ ਮੈਡਲ ਜ਼ਰੂਰ ਆਊਗਾ?
ਉਮੀਦ ਸੀ ਜੀ, ਉਮੀਦ थी, पूरी उम्मीद थी भी बच्चे का मेडल पूरी
तो फिर ऐसा उम्मीद तो हमेशा रही इस बात भी मेडल तो लेकर आवेगा जी।
ਹੂੰ
जैसे ओलंपिक में जहाँ की ओलंपिक का नाम ही बहुत बड़ा है जी।
बड़ा है जी।
ਹੂੰ
ओलंपिक में जो भी बच्चे जहाँ मतलब कि किसी के भी कहीं के बच्चे यहाँ, तो वो बच्चा कम बच्चा कोई नहीं होता, सबकी तैयारी एक ते एक तैयारी करी हुआ सबकी।
ਹੂੰ
हाँ, जो ओलंपिक नेड़ा हुआ उसकी तो बाकी बहुत ज़्यादा तैयारी करी हुआ है।
ਅੱਛਾ ਬਾਪੂ ਜੀ, ਸਰਬਜੋਤ ਦਾ ਬਚਪਨ ਕਿਵੇਂ ਦਾ ਸੀਗਾ? ਬਚਪਨ 'ਚ ਕਿਹੜੀਆਂ ਗੇਮਾਂ ਦਾ ਉਹਨੂੰ ਸ਼ੌਂਕ ਸੀਗਾ ਜਾਂ ਬਚਪਨ ਤੋਂ ਹੀ ਜਿਹੜਾ ਇਹਦਾ Shooting ਵੱਲ ਉਹਨੂੰ ਸ਼ੌਂਕ ਪਿਆ? ਬਚਪਨ ਅਸੀਂ ਜਾਣਨਾ ਚਾਹੁੰਦੇ ਹਾਂ ਅੱਜ ਕਿ ਸਰਬਜੋਤ ਦਾ ਬਚਪਨ ਕਿਵੇਂ ਬੀਤਿਆ।
शुरू से ही बचपन उसका खेल में ही कूदे वो होया जी, शुरू तो ये खेल में ही रहा है।
ਮਾਤਾ ਜੀ ਤੋਂ ਸੁਣਦੇ ਹਾਂ ਆਪਾਂ।
पहले दौड़ में रहा है, डीएवी स्कूल में था जो पहले, उसमें खेल में, फिर खो खो में, उसके बाद फिर ये स्कूल बदला जी इसने, भागीरथ पब्लिक स्कूल है जो चेयरमैन सर का, रण सिंह का जी। तो उसमें इसने भंगड़े में भाग लिया जी पहले। फिर इसमें स्कूल में Shooting आ गई जी, तो एक महीना Shooting रही तो उसमें इसने भाग लिया जी। यहाँ से चल रहा है जी 2016-14 से जी, 13 ते जी।
13।
2013 ਤੋਂ Shooting ਦਾ ਇਹਨੂੰ ਸ਼ੌਂਕ ਪੈ ਗਿਆ ਸੀਗਾ।
Shooting का शौक ਪੈ ਗਿਆ था जी, तो इसी में ही चला जी ज़्यादातर ये।
30 सितंबर 2001 का जन्मदिन है इसका जी।
जन्मदिन।
30 ਸਤੰਬਰ 2001 ਦਾ ਜਨਮ ਦਿਨ ਆ।
2001 का जी। हाँ जी, हाँ जी।
हाँ जी, एक का जन्मदिन है इसका जी।
ਅੱਛਾ, ਬਚਪਨ 'ਚ ਵੀ ਪਿਸਤੌਲ ਨਾਲ ਖੇਡਣਾ, ਜਿਵੇਂ ਅਕਸਰ ਬੱਚਿਆਂ ਨੂੰ ਆਦਤਾਂ ਹੁੰਦੀਆਂ ਨਾ, ਚੋਰ ਸਿਪਾਹੀ ਖੇਡਣ ਲੱਗ ਜਾਂਦੇ ਜਾਂ।
हाँ जी, बच्चे वो हाँ जी, हाँ जी, हाँ जी।
और जैसे मतलब कहीं मेले में गया, वहाँ के बच्चे तो ज़्यादातर यही चीज़ें ले बंदूक ले ली या कुछ और ले लिया, यही चीज़ें बच्चे ज़्यादा
मेले में जाना, गुरुद्वारा साहब जाना, बंदूक ज़्यादा था
ਬੰਦੂਕ ਦਾ ਬਚਪਨ
ले।
बचपन।
ਤੋਂ ਸ਼ੌਂਕ ਰਿਹਾ।
हाँ जी, हाँ जी, हाँ जी, हाँ जी।
बंदूक का तो इस बचपन ते ही है जी, इसਨੂੰ ਬੰਦੂਕ ਹੀ ਲੈਣੀ, ਹੋਰ ਚੀਜ਼ ਤੋਂ ਜੋ ਲੈ ਕੇ ਆਣੀ ਆ ਉਸ ਨੂੰ ਖ਼ਤਮ ਕਰ ਦੇਣਾ ਇਸ ਨੂੰ। तो जो ये बंदूक लेके आता है वो इसਨੂੰ संभाल के रखा था, बाकी चीज़ इसकी होती।
जो इसका दादाजी आ जी हरदेव सिंह नंबरदार, वो भी इसਨੂੰ जे मेले मुले जहाँ या कहीं भी जहाँ था, वो भी
खिलौने।
खिलौने ज़्यादा लेकर आवा था बसता जी। वो आएगा तो लेकर जाता था छोटी छोटी कारां जी। ये उस कार को 2-3 घंटे चलाया करता जी, उसके बाद उसका डॉक्टरी बना कर देगा जी।
बाकी ख़त्म,
ਅੱਛਾ,
हाँ जी,
उसके बाद ख़त्म।
ਮਕੈਨਿਕ ਵੀ ਕਰਦਾ
मैकेनिक
हाँ जी, हाँ,
ਰਿਹਾ ਹੈ।
मैकेनिक भी
मैकेनिकल कर देगा जी।
ਅੱਛਾ, ਜਿੱਦੀ ਵੀ ਰਿਹਾ ਹੈਗਾ।
जिद्दी तो नहीं खैर कोई खास नहीं, देखो बच्चा जिद करी है पर इतनी कोई वो नहीं है जी।
जिद तो इतनी जिद नहीं थी इसके अंदर, छोटे वाले में भी कोई जिद नहीं।
हाँ जी, हाँ जी, जिद के बच्चे कोई नहीं।
ਅੱਛਾ, ਫਿਰ ਜਦੋਂ ਪਹਿਲੀ ਵਾਰ ਕੋਈ ਮੁਕਾਬਲਾ ਖੇਡ ਕੇ ਆਇਆ ਹੋਣਾ, ਜਿੱਤ ਕੇ ਆਇਆ ਹੋਊਗਾ, ਉਹ ਦਿਨ ਕੀ ਸੀਗਾ ਤੇ ਉਦੋਂ ਕਿੱਦਾਂ ਦਾ ਮਹਿਸੂਸ ਹੋਇਆ? ਕੀ ਆਪਦੇ ਸੋਚਿਆ ਸੀ ਕਿ ਇੱਕ ਦਿਨ ਸਰਬਜੋਤ ਇੱਥੋਂ ਤੱਕ ਪਹੁੰਚੂਗਾ?
जैसे जे सर ये पहले भाई ना 2017 में, पता नहीं 16 में, कोई ध्यान नहीं है, बात पुरानी होगी जी। इसे पहला मेडल आया था जी पुणे ते, वो आया था ब्रॉन्ज मेडल जी।
खेलो इंडिया,
ਜੀ।
तो उस मेडल की भी बहुत खुशी हुई थी क्योंकि भी बेटा पहला मेडल लेके आया है, भी चल गया।
खेलो इंडिया,
उसके बाद जी फिर इसका मेडल आया जी 2019 में
चाइना
फरवरी में जी, दो मेडल आए इसके चाइना ते जी,
ਜੀ।
गोल्ड
दो गोल्ड थे जी वो। जिस दिन इसका गोल्ड आया जी उस दिन इसका पेपर था जी 10वीं का जी।
ਅੱਛਾ, 10ਵੀਂ ਦਾ ਪੇਪਰ ਛੱਡ ਕੇ?
हाँ जी, नहीं नहीं सर, +2 का जी, +2 का जी।
+2 के जी।
ਪਲੱਸ 2 ਦਾ।
हाँ जी,
हाँ जी, हाँ, +2 का उस दिन पेपर था 10वीं का इसका जी। तो जैसे वहाँ मेरे ख्याल में 3 फरवरी नू वहाँ 2 फरवरी उसका मेडल आया जी, 2 फरवरी का सब पेपर था जी। 3 फरवरी को ये घर वापस आ गया जी। 3 फरवरी को मैं और मेरा दोस्त संजीव कुमार जी यहीं खड़े, बाहर खड़े जी। तो ये हर मैं इसको पेपर दबाने के लिए भवानी बोर्ड में लेकर गए जी।
भवानी।
ਅੱਛਾ।
हाँ जी, हाँ, इसका पेपर भवानी बोर्ड दवाई, दो पेपर दवाई भवानी बोर्ड इसके जी। हाँ जी,
ਮਤਲਬ ਇੰਨਾ ਕੁ ਜ਼ਿਆਦਾ ਇਹਨੂੰ ਸ਼ੌਂਕ ਸੀਗਾ ਵੀ ਇਹਨੇ ਪਹਿਲ ਤਰਜੀਹ ਜਿਹੜੀ ਆਪਦੀ ਗੇਮ ਨੂੰ ਦਿੱਤੀ, ਉਸ ਤੋਂ ਬਾਅਦ ਇਹਨੇ ਜਿਹੜਾ ਆਪਦਾ
हाँ जी, हाँ जी, हाँ जी, हाँ जी, हाँ, हाँ जी,
पढ़ाई
ਪੜ੍ਹਾਈ ਨੂੰ ਉਹ
हाँ।
पढ़ाई पर ध्यान दिया।
ਕੀਤਾ।
हाँ जी, हाँ जी।
तो दो गोल्ड आए थे इसके वहाँ।
हाँ जी, हाँ जी।
ਅੱਛਾ, ਫਿਰ ਉਸ ਤੋਂ ਬਾਅਦ ਹਨਾ 2019 ਤੋਂ ਬਾਅਦ ਵੀ ਜਿਵੇਂ ਜੋ ਲਿਸਟਾਂ ਹੈਗੀਆਂ ਇਹਨਾਂ ਦੀਆਂ, ਉਦੋਂ ਬਾਅਦ ਵੀ ਫਿਰ ਕਈ ਮੈਡਲ ਇਹਨਾਂ ਨੇ ਜਿੱਤੇ ਨੇ।
इसका ਵੀਰ ਜੀ 2019 में फिर अगस्त में शायद या सितंबर में ਜੂਨੀਅਰ ਵਰਲਡ ਕੱਪ ਜਿੱਤਿਆ ਤਾ ਇਸਨੇ ਜਰਮਨੀ ਤੇ ਜੀ, ਸੂਈ ਤੇ ਜੀ, ਸੂਲ ਤੇ ਜੀ। ਹਾਂਜੀ, उसमें गोल्ड आया था इसका जी।
ਉਹਦੇ 'ਚ ਵੀ ਗੋਲਡ ਆਇਆ ਸੀ।
उसमें गोल्ड आया था जी।
हाँ जी, गोल्ड।
ਇੱਕ ਐਤਕੀ ਹੁਣ ਜਿਹੜੀ ਟੀਮ ਕੁੜੀ ਦੇ ਨਾਲ ਇੱਕ ਲੜਕੀ ਵੀ ਨਾਲ ਆ, ਮਨੂ ਭਾਸਕਰ ਹਨਾ, ਉਹਨਾਂ ਦੇ ਨਾਲ ਜੋੜੀ ਟੀਮ ਦੀ ਜਿਹੜੀ ਬਣੀ ਆ, ਬੜਾ ਵਧੀਆ ਪਰਫਾਰਮ ਕਹਿੰਦੇ ਰਿਹਾ ਹੈਗਾ।
ਜੀ ਜੀ।
ਤਾਂ ਉਹਦੇ ਨਾਲ ਪਹਿਲਾਂ ਵੀ ਕੋਈ ਗੇਮ ਵਗੈਰਾ ਖੇਡੀ ਹੈ ਜਾਂ ਫਸਟ ਸੀਗੀ?
नहीं जी नहीं, उस गैल जी पहला पेरू में भी एक मेडल लिया, गोल्ड मेडल उसके साथ जी।
ਅੱਛਾ।
लिमा पेरू में भी एक गोल्ड लिया उसके साथ।
एक गोल्ड इसका अपना था, एक मनु भाकर के साथ।
एक जी गोल्ड लिमा पेरू में लिया इसने जी मनु भाकर जी के साथ जी। एक गोल्ड मेरे ख्याल में शायद इसने नेशनल का भी शायद अंदर फोटो लग रही, पर ये नहीं पता, वो भी नेशनल का मेडल इसने उसके साथ लिया हुआ जी, टीम मेडल जी।
Team medal.
ਅੱਛਾ ਬਾਪੂ ਜੀ, ਜਦੋਂ ਫਿਰ ਇੱਥੇ ਕਿਵੇਂ ਇਹਦੀ ਸ਼ੁਰੂਆਤ ਕਿਵੇਂ ਹੋਈ, ਕੋਚਿੰਗ ਵਗੈਰਾ ਕਿੱਥੋਂ ਲਈ? ਮੰਨ ਲਓ ਇਹਨੇ ਸ਼ੂਟਿੰਗ ਦਾ ਕਿੱਥੋਂ ਪ੍ਰੈਕਟਿਸ ਵਗੈਰਾ ਕਿੱਥੇ ਕਰਦਾ ਸੀ? ਇੱਥੇ ਖੇਤਾਂ ਦੇ ਵਿੱਚ ਹੁੰਦੀ ਸੀ ਜਾਂ ਕੋਈ ਟ੍ਰੇਨਿੰਗ ਸੈਂਟਰ ਜੁਆਇਨ ਕੀਤਾ ਸੀਗਾ?
Coaching ਜੀ ਜੈਸੇ ਨਾ जी जी, जैसे पहला शुरू में जी ये DAV school में यहाँ लाया हुआ था जी, ये बराड़े जी। शिमला गाँव पड़ा यहाँ पास ही 4-5 किलोमीटर। तो वहाँ से 2-3 साल पढ़ाई, 2-3 4-5 साल वहाँ पढ़ाई कर कर ना उसके बाद जी उन्होंने यहाँ बस भेजनी बंद कर दी जी। DAV college ने जी, स्कूल ने जी।
ਅੱਛਾ।
तो जो ये नया स्कूल खुला था जी यहाँ हमारे तो यहाँ से जहाँ बैठे जी, यहाँ से लगभग 3-4 किलोमीटर है जी कुलपुर जी। वो डिस्ट्रिक्ट यमुनानगर में पड़ता है जी। जैसे गाँव गंगन पड़ता है जी, गंगन पड़ता है, अगला गाँव कुलपुर ही है जी।
ਠੀਕ ਹੈ।
3 किलोमीटर होना जी स्कूल है यहाँ का जी। तो जी वहाँ से रिश्तेदार भी है जी अपना जी वो, तो उसने स्कूल खुलिया था जी, पहली बारी खोलिया था। उस टाइम में बंदे जब बच्चे वहाँ से हटा का जी वहाँ पा दिए थे जी।
उसमें लगा।
फिर वहाँ बच्चे साल पढ़े शायद मेरे ख्याल में, फिर 2013 में जी मैंने उन्होंने सर ने वहाँ कोच बुलाया एक तो जी, एक फुटबॉल वाला बुलाया जी, मतलब कई अलग अलग बुलाए जी।
ਜੀ।
उसने छोटा सा एक कोचिंग सेंटर स्कूल के अंदर ही खोला था जी।
Shooting ਦਾ?
हाँ जी, मान लो 3-4 पुलियाँ का कह लो इसको जी।
ਜੀ।
देखा वैसे मैंने है नहीं जी, पर 4 पुलियाँ तो होनी जी। कि शुरू में मैंने 6-7 बच्चे उस स्कूल में इस गल के में कोचिंग करने के लिए लगे थे जी।
देखे।
तो उसमें कुछ तो तुरंत हट के कोई गेम महंगी थी जी ये। चेयरमैन लाने कहने करके मैंने ये इस गेम में पाया था जी।
ਠੀਕ ਹੈ।
कुछ तुरंत हट गए जी, कुछ वही बात कोई बच्चा पढ़ाई करने ध्यान जान रहे जी।
ਇਹ ਬਹੁਤ ਵੱਡੀ ਸਮੱਸਿਆ ਹੁੰਦੀ ਹੈ, ਕਹਿੰਦੇ ਗੇਮ ਮਹਿੰਗੀ ਬਹੁਤ ਆ, ਹਰ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ। ਤੁਸੀਂ ਕਿਵੇਂ ਮੈਨੇਜ ਕੀਤਾ ਹੈ ਸਾਰਾ ਕੁਝ?
कुछ कुछ बच्चे जी मतलब कि महंगी कह लो जी, कुछ बच्चे कह लो भी पढ़ाई ही करानी, माँ बाप पढ़ाई करनी ही ज़्यादा जोर मारा जी।
ਜੀ।
भी गेम में बड़ा पढ़ाई खराब हो जाएगी जी। पर sarabjot की पढ़ाई भी ठीक चली जी। तो इसकी गेम भी ठीक चली।
गेम भी ठीक चली।
ਅੱਛਾ, ਤੁਹਾਨੂੰ ਨਹੀਂ ਕਦੇ ਚਿੰਤਾ ਹੋਈ ਯਾਰ ਵੀ ਪੜ੍ਹਾਈ ਦੇ ਵਿੱਚ ਜੇ ਪਿੱਛੇ ਰਹਿ ਗਿਆ ਫੇਰ ਕੀ ਕਰਾਂਗੇ?
थोड़ी शुरू शुरू में तो होया जी, पर 10वीं यो अच्छे नंबर दे यो क्लियर कर गया था जी।
शुरू में हाँ, शुरू में होया, पास कर गया।
ਨਹੀਂ, ਜਦੋਂ ਜਿਵੇਂ ਤੁਸੀਂ ਕਿੱਸਾ ਸੁਣਾਇਆ ਨਾ ਵੀ 12ਵੀਂ ਦਾ ਪੇਪਰ ਸੀਗਾ
हाँ जी, हाँ जी, हाँ
हाँ जी,
ਤੇ ਇਹ ਉੱਥੇ ਖੇਡਣ ਗਿਆ ਹੋਇਆ ਸੀ,
हाँ जी, हाँ जी, हाँ जी, हाँ जी। नहीं वह मैंने
हाँ जी, हाँ जी, चाहे
ਉਦੋਂ ਲੜੇ ਨਹੀਂ ਤੁਸੀਂ?
नहीं कभी महसूस नहीं किया जी।
नहीं, कहीं महसूस नहीं करा जी।
ਹੂੰ
हमें टोके टोक टकाई कुछ नहीं करे जी उसके साथ।
हाँ जी, हाँ। फिर जैसे जी जैसे घर से बाहर निकलेंगे ना जी, तो हम घर से बाहर निकलेंगे, मानो बाहर सारी तरह के बंदे मिलेंगे जी,
ਹੂੰ ਹੂੰ
अच्छे मिलेंगे, माड़े मिलेंगे, काम करने वाले बंदे मिलेंगे जी।
ਹੂੰ
तो जी मैंने जब भवानी पेपर देने गए जी, वहाँ मैंने एक अपना जट भाई था भी जी, मैं थोड़ा नाम भूल गया इसके जी, काफ़ी बात हो गई जी पुरानी जी।
ਅੱਛਾ। ਹੂੰ
तो उसके बाद हमारी वहाँ मुलाकात हो गई थी जी।
ਹੂੰ
जैसे भी पेपर वास्ता भी परमिशन लेनी पड़ा ना जी, दोबारा देने वास्ता जी।
ਹੂੰ ਜੀ,
फिर उसने बेचारे ने परमिशन मैंने वहाँ से जल्दी दवा दी थी जी।
ਠੀਕ ਹੈ।
हाँ जी, हाँ हाँ जी, हाँ जी, सौखी मिली,
ਪਰਮਿਸ਼ਨ ਮਿਲ ਗਈ ਸੀਗੀ ਸੌਖੀ?
हाँ जी, सौखी मिल गई थी।
ਮਤਲਬ ਸਤਿਕਾਰ ਹੋਇਆ ਵੀ ਇੱਕ ਜੇ ਮੁੰਡਾ
कोई परेशान। हाँ हाँ जी, हाँ जी, हाँ हाँ जी, हाँ जी,
हाँ जी,
ਖੇਡ ਕੇ ਆਇਆ ਹੈਗਾ,
हाँ जी, हाँ जी, हाँ जी, हाँ जी।
उसने पूछा भी अभी स्पोर्ट
ਚਲੋ ਰਾਜ ਦੇ ਲਈ ਖੇਡਿਆ।
मैं सर
ਹੂੰ
चाहिए तो बच्चे ने मना कर दिया स्पोर्ट भी।
पता उसके दविंदर सिंह नाम था, मेरे पता नहीं क्या नाम था उसके जी।
ਹੂੰ ਅੱਛਾ, ਕਦੇ ਐਂ ਵੀ ਹੋਇਆ, ਕਹਿੰਦੇ ਹੁੰਦੇ ਨਾ ਜਦੋਂ ਕੋਈ ਅਜਿਹਾ ਉਪਰਾਲਾ ਕਰਦੇ ਆ ਜਾਂ ਬੱਚੇ ਪੈਂਦੇ ਆ, ਜਿਹੜਾ ਸਮਾਜ ਹੁੰਦਾ, ਸਾਡੇ ਰਿਸ਼ਤੇਦਾਰ ਜਾਂ ਸਾਡੇ ਆਂਢ ਗੁਆਂਢ ਲੋਕ ਕਹਿੰਦੇ ਨੇ ਵੀ ਤੂੰ ਕਿਉਂ ਇਹਨੂੰ ਇਸ ਪਾਸੇ ਪਾਇਆ, ਚੰਗਾ ਪੜ੍ਹਾ ਲਿਖਾ ਲੈ, ਨੌਕਰੀਆਂ ਕਰ ਲੈ, ਕਮੈਂਟ ਬਾਜ਼ੀਆਂ ਬਹੁਤ ਹੁੰਦੀਆਂ, ਤਾਨੇ ਤੂਨੇ
हाँ, वो वहीं का रहने वाला था, वो नहीं पास का जी।
नहीं जी, किसी ने नहीं,
ਮਾਰਨ ਲੱਗ ਜਾਂਦੇ ਆ।
नहीं सर, ऐसे तो वैसे नहीं किया जी।
ऐसी तो कोई बात हुई नहीं, कभी नहीं हुई।
ਹੂੰ
हाँ, अगर मेडल वहाँ थोड़ी देरी होंदी फिर तो शायद बातां ही बताने लग जाते जी।
ਹੂੰ ਫਿਰ ਬਾਤਾਂ ਹੋਣੀਆਂ ਸੀ, ਹਨਾ?
हाँ, फिर तो बातां होनी थी, तन्ने क्यों पंगा लिया, क्यों
हाँ, फिर तो होने थे।
ਹੂੰ
कराया यो, फिर तो बातां शुरू हो जाती जी।
ਹੂੰ ਵੀ ਇਹ ਹਰੇਕ ਦੇ ਵੱਸ ਦੀ ਗੱਲ ਨਹੀਂ, ਫਿਰ ਇਹੋ ਜਿਹੀਆਂ ਗੱਲਾਂ ਵੀ ਹੁੰਦੀਆਂ ਹੈਗੀਆਂ।
हाँ जी, हाँ जी, हाँ जी, हाँ जी, हाँ। फिर तो ਹੁੰਦੀ ਗੱਲਾਂ ਹੀ, पर ये सर जब 2017 पहला मेडल लेके आया ना जी, तो उसके बाद फिर और भी मेडल लेकर आया।
ਹੂੰ
फिर मेरे ख्याल में जी 2018 में इसने जी हमारे प्रधानमंत्री जी ने वो स्कीम ਕੱਢੀ थी एक जी भी बच्चों ਨੂੰ ਚੱਕਾਂਗੇ ਖੇਲੋ ਇੰਡੀਆ जी।
खेलो
ਜੀ, ਖੇਲੋ ਇੰਡੀਆ।
उसमें ये पहली बारी गया था, पहली बारी वहाँ रह गया था जी ये, क्योंकि ये ਅੱਖ के ऊपर आई ब्लेंडर बोलना उसनूं, इस जो ये निशाना बगैर उस मारे करता जी वो,
ਹੂੰ ਅੱਛਾ।
बिना आई ब्लेंडर से।
जो चश्मा नहीं होता जी वो उस बगैर उस मारे करता जी।
ਹੂੰ
तो हम इसको कहेगा ना बेटे आदत पा दो, डैडी मैनू आदत की जरूरत नहीं हैगा।
ਹੂੰ
तो फिर वो एक जरूरी हो गया था भी वो लाना ही पड़ेगा भी वो।
ਹੂੰ ਬਿਲਕੁਲ। ਅੱਛਾ, ਨੰਗੀ ਅੱਖ ਦੇ ਨਾਲ ਨਿਸ਼ਾਨਾ ਲਾ ਲੈਂਦਾ ਸੀਗਾ, ਇੰਨਾ ਕੁ ਜ਼ਿਆਦਾ ਟ੍ਰੇਨਡ
हाँ जी, हाँ हाँ
हाँ जी, हाँ
ਹੋ ਗਿਆ ਸੀਗਾ।
जी, हाँ जी, हाँ जी, हाँ जी, हाँ जी, हाँ।
जी।
तो जी फिर आई ब्लेंडर बिना फिर वहाँ से वो लिकड़ गया जी, वहाँ
तो फिर आई ब्लेंडर के बिना Shooting में वो नहीं करे।
ਹੂੰ ਠੀਕ ਹੈ।
उसका नंबर नहीं पड़ा जी। फिर उससे अगले साल वहाँ नंबर पड़ा इसका जी, उसमें ब्रॉन्ज मेडल आया था जी वहाँ जी।
ਹੂੰ ਅੱਛਾ, ਹੁਣ ਤੁਹਾਡੀ ਕੋਈ ਗੱਲਬਾਤ ਹੋਈ ਸਰਬਜੋਤ ਦੇ ਨਾਲ ਹਾਲੇ?
हाँ जी। नहीं, आज तो नहीं कोई बात हुई इसकी जी।
अभी नहीं हुए जी, अभी तो फोन स्विच ऑफ है।
मैं को हम भी थोड़े बिजी हो रहे थे जी,
ਹੂੰ
हाँ जी,
आज कोई बात नहीं हुई जी।
ਕਹਿੰਦੇ ਜਦੋਂ ਅਜਿਹਾ ਐਡਾ ਵੱਡਾ ਰਿਕਾਰਡ, ਐਡਾ ਵੱਡਾ ਨਾਮ ਪੁੱਤ ਨੇ ਲਿਆ, ਅੱਜ ਪ੍ਰਧਾਨ ਮੰਤਰੀ ਤੱਕ ਵਧਾਈਆਂ ਦੇ ਰਹੇ ਆ, ਵੀ
हाँ जी, हाँ जी, हाँ जी, हाँ जी, जी सर।
हाँ जी,
ਉਹਦਾ ਸੀਨਾ ਤਾਂ ਚੌੜਾ ਹੋ ਗਿਆ ਹੋਣਾ।
और बाकी हो गया होना जी, उसमें कोई कहने की कोई बात नहीं सर।
हाँ जी, हाँ जी, हाँ जी, वो बाकी होने हो गया तो।
ਮਾਂ ਵੀ ਮੈਂ ਦੇਖ ਰਿਹਾ ਕਿ ਮਾਂ ਵੀ ਖੁਸ਼ੀ ਦੇ ਨਾਲ ਕਹਿੰਦੇ ਫੁੱਲੀ ਨਹੀਂ ਸਮਾ ਰਹੀ ਕਿ ਪੂਰਾ ਘਰ ਅੱਜ ਖੁਸ਼ੀਆਂ ਦੇ ਨਾਲ ਜਸ਼ਨ ਮਨਾ ਰਿਹਾ ਹੈਗਾ। ਪਿੰਡ ਵਾਸੀ ਵੀ ਆ ਰਹੇ ਨੇ ਪੂਰਾ ਜਸ਼ਨ ਦੇ ਵਿੱਚ, ਵਧਾਈਆਂ ਆ ਰਹੀਆਂ ਲਗਾਤਾਰ।
सब आ रहे हैं जी। हाँ जी।
जो आज मैं तो जी जो मैंने सिस्टम बना रखा था जी, वहाँ जैसे मीडिया वाले काफ़ी फ़ोन आए थे पहला, कल ही फ़ोन आए। वैसे तो मेरी तो सोच होती भी कोई मेडल आने दे, उसके बाद ही वो कराएंगे जी।
पहले कोई
तो फिर ਅੱਜ वहीं का ही प्रोग्राम बनाया था फिर छोटी रेंज का जी, मैं वहीं का बनाऊंगा, फिर वहीं का ही।
ਅੱਛਾ, ਇੱਕ ਇਹ ਚੀਜ਼ ਆ ਨਾ, ਤੁਹਾਡਾ ਜਿਹੜਾ ਰਿਹਾਇਸ਼ ਆ ਤੁਹਾਡੀ ਬਿਲਕੁਲ ਖੇਤਾਂ ਦੇ ਵਿਚਕਾਰ ਆ। ਜਿਵੇਂ ਇੱਕ ਪੰਜਾਬੀ ਦਾ ਗਾਣਾ ਆਇਆ ਸੀਗਾ ਸਿੱਧੂ ਮੂਸੇਵਾਲੇ ਦਾ, ਕਹਿੰਦਾ ਜਿੱਥੇ ਰੇਂਜ ਨਹੀਂ ਆਉਂਦੀ ਉੱਥੇ ਰੇਂਜ ਰੋਵਰ ਆਉਣ ਲੱਗ ਗਈ। ਅੱਜ ਇਸ ਘਰ ਦੇ ਅੰਦਰ ਮੀਡੀਆ ਪਹੁੰਚ ਰਿਹਾ, ਲੋਕ ਪਹੁੰਚ ਰਹੇ ਨੇ ਵਧਾਈਆਂ ਦੇਣ ਵਾਸਤੇ, ਹਨਾ? ਮਾਣ ਮਹਿਸੂਸ ਹੁੰਦਾ?
हाँ जी,
ਬਾਬੇ ਨਾਨਕ ਕੀ ਕਿਰਪਾ ਜੀ।
बहुत महसूस हुआ जी।
ਅੱਛਾ, ਇੱਕ ਸਰਬਜੋਤ ਦਾ ਜਿਹੜਾ ਕੇਸ ਰੱਖੇ ਹੋਏ ਨੇ ਨਾ, ਉਹ ਦਸਤਾਰ ਸਜਾਉਂਦੇ ਨੇ।
ਹਾਂਜੀ।
ਬਚਪਨ ਤੋਂ ਕੇਸ ਰੱਖੇ ਹੋਏ ਨੇ?
नहीं सर, उसने पहले बचपन में केस रखे थे जी।
ਅੱਛਾ ਜੀ।
फिर जैसे वही फिर घूम फिर का 2016-17 याद आ जा जी। इसने 16-17 में केस कटवा दिए थे।
ਅੱਛਾ।
कत्ल करा दिए थे केस।
ਕੀ ਕਾਰਨ ਬਣਿਆ ਸੀ?
मैं कहने जैसे बाहर जाना जी, एक तो उसके यहाँ से थोड़े बाल उड़ गए थे मत्थे पर जी।
ਠੀਕ ਹੈ।
पटका बनने करता जाता जी।
ਗੰਜ ਪੈ ਜਾਂਦਾ।
हाँ जी, हाँ, गंज पै जी। एक तो कारण बना कि जैसे बाहर जाना जी, हम तो कभी नहीं उसके साथ ਨਾਲ गए जी, कभी नहीं गए दो जने।
ਅੱਛਾ, ਕੱਲਾ ਹੀ ਗਿਆ ਜਦੋਂ ਵੀ ਗਿਆ?
ਜਦ ਵੀ ਗਿਆ, ਇਕੱਲਾ ਗਿਆ, साथ में गए,
या कोच गए, उसे कोच गया जी, या कोच ने किसी ड्यूटी ला दी जी। वैसे कोच ही गया ज़्यादातर जी। ये कोच हमारा कोच बहुत होनहार है जी, ये बच्चे गैल ही जा नहीं, अद्धे कुछ कोच ऐसे बच्चे गैल जाते नहीं जी।
अब भी साथ में है।
हाँ जी। तो फिर हाँ जी, उसने जी मेरे ख्याल में जी 2-3 साल रखी अच्छी जुल्फा जुल्फा बना का जी।
ਅੱਛਾ, ਹੁਣ ਵੀ ਸਾਥ ਹੀ ਹੈ। ਅੱਛਾ, ਜੁਲਫਾ ਜਲਫਾ ਪੂਰੇ ਜਿਵੇਂ ਮੁੰਡਿਆਂ ਦਾ ਡਿਜ਼ਾਈਨ ਸਟਾਈਲ ਹੁੰਦਾ ਹਨਾ।
ਬਣਾ ਕੇ।
पूरी वो पूरे मतलब वो करे उसने।
ਪੂਰੇ ਸ਼ੌਂਕ ਪੁਗਾਏ ਆਪਦੇ।
पूरे ਸ਼ੌਂਕ करे, हाँ जी।
फिर जब जी इसका 2019 का जूनियर वर्ल्ड कप का मेडल जीता ना जी, तो इसने जी उस टाइम दस्तार बन का ही मेडल जीता था जी। यानी कभी भी वो बगैर दस्तार से उसने मैच नहीं खेला जी।
ਉਦੋਂ ਬਾਅਦ ਫਿਰ ਦਸਤਾਰ ਬੰਨ੍ਹ ਕੇ
कोई ओपन मैच खेला हो मैंने कुछ जो नहीं पता हो बात एक अलग है, शायद खेला हो एक अद्धा जी, पर जो उसने ऊपरले मेडल लिए वो दस्तार बन के लिए उसने।
ਅੱਜ ਇਸੇ ਚੀਜ਼ ਕਰਕੇ ਪੂਰੀ ਦੁਨੀਆ ਦੇ ਵਿੱਚ ਬੈਠੇ ਪੰਜਾਬੀ ਮਾਣ ਕਰ ਰਹੇ ਨੇ, ਸਰਦਾਰ ਮਾਣ ਕਰ ਰਹੇ ਨੇ, ਕਿਉਂਕਿ ਉਹਦੇ ਵੱਡੀ ਗੱਲ ਹੈ ਕਿ ਉਹ ਦਸਤਾਰ ਬੰਨ੍ਹ ਕੇ ਉਹਨੇ ਗੇਮ ਖੇਡੀ
ਜੀ, ਜੀ, ਜੀ।
ਦਸਤਾਰ ਬੰਨ੍ਹ ਕੇ,
ਤੇ ਅੱਜ ਦਸਤਾਰ ਦੀ ਪੂਰੀ ਦੁਨੀਆ ਦੇ ਅੰਦਰ ਜਿਹੜੀ
तो जैसे जी
दस्तार के बिना कोई मेडल नहीं है जी।
जैसे सर 2019 में उसका मेडल आया ना जी,
सारे मेडल दस्तार के।
ਜੀ।
हमारी जो गुरुद्वारा कमेटी आ अपनी गांव की तीन की जी, उन्होंने इसमें सम्मानित किया था गुरुद्वारे में बुला के जी।
ਠੀਕ ਹੈ।
तलवार दी थी जी, सरोपा भेंट कराया था जी। जो वहाँ बाबा जी थे ना जी, कीर्तन करने वाले जी भाई जी, बाबा जी ने उसने ऐसा कीर्तन कराया, उसने उस दिन ही मतलब कि इसने दस्तार के बारे में बताया ना जी, भी बेटे केस कतला भी दस्तार ਬੰਨ੍ਹ ਕੇ फिर भी इसने मैच खेलिया, भी वो कोई छोटी बात नहीं है, भी बाबा गुरु सिंह ਨੂੰ ਯਾਦ ਕਰਿਆ ਇਸਨੇ, ਵੀ ਦਸਤਾਰ ਸਜਾਈ ਸਿਰ ਪਰ, ਫਿਰ ਉਸ ਤੋਂ ਬਾਅਦ ਇਸਨੇ ਆਪਣਾ ਮੈਚ ਖੇਲਿਆ ਜੀ। तो जब बाबे जी के इसने कीर्तन सुना ना जी, इसने अपने आप ही बाल रख लिए, मैंने कहने की जरूरत नहीं पड़ी जी।
ਅੱਛਾ, ਉਦੋਂ ਬਾਅਦ ਕਿਰਪਾ ਹੋਈ ਮਹਾਰਾਜ ਦੀ, ਕੇਸ ਰੱਖ ਲਏ।
ਆਪਣੇ ਆਪ ਰੱਖ ਲਏ।
अपने आप ही।
ਆਪਣੇ ਆਪ ਹੀ।
हाँ जी, हाँ जी।
माने इसने कोई टोक टकाई कोई इसकी टोक टकाई
कभी भी नहीं हो किसी इसने अपने आप ही रख लिए जी।
कभी भी नहीं टोका इसको।
ना यो कहा भी आप रखो, ना यो कहा भी आप कटवाओ, ਕਤਲ ਕਰਾਓ ਜੀ।
ਤੁਸੀਂ ਵੀ ਪੂਰੇ ਸਾਬਤ ਸੂਰਤ ਤੋਂ ਦਾੜਾ ਪ੍ਰਕਾਸ਼
ਨਹੀਂ, ਮੈਂ ਥੋੜਾ ਵੀ ਹੋਇਆ, ਮੈਂ ਵੀ 4 ਮਹੀਨੇ।
ਅੱਛਾ।
ਹਾਂਜੀ।
छोटे बच्चे ने छका ना, अमृत छक लिया।
ਅੱਛਾ, ਛੋਟੇ ਬੱਚੇ ਨੇ ਅੰਮ੍ਰਿਤ ਛਕ ਲਿਆ।
ਹਾਂਜੀ।
ਮਤਲਬ ਘਰ 'ਚ ਪਰਿਵਾਰ ਦੇ ਵਿੱਚ ਗੁਰੂ ਮਹਾਰਾਜ ਦੀ ਕਿਰਪਾ ਹੋ ਰਹੀ ਆ ਹੌਲੀ ਹੌਲੀ।
sarabjot Asia medal लेकर आया था ना जी।
जो कनेडा गया ना, वो छोटा लड़का है।
जो sarabjot Asia medal लेकर आया था ना, दो मेडल जी, एक तो उसका गोल्ड था एशिया का जी, एक था सिल्वर जी, टीम गोल्ड, टीम जी। तो उसके बाद फिर हाँ गुरु महाराज का प्रकाश कराया था जी। उसके बाद थोड़ा सा
इन्हों भी फर्क पड़ गया।
ਅੱਛਾ, ਹੋਰ ਕਿਹੜੇ ਕਿਹੜੇ ਸ਼ੌਂਕ ਆ ਸਰਬਜੋਤ ਨੂੰ ਇਸ ਤੋਂ ਇਲਾਵਾ? ਇਹ ਤਾਂ Shooting ਦਾ ਸ਼ੌਂਕ ਤਾਂ ਖੇਡ ਹੋ ਗਈ ਵੱਖਰੀ, ਇਸ ਤੋਂ ਇਲਾਵਾ ਕਿਹੜੇ ਸ਼ੌਂਕ ਸਰਬਜੋਤ ਰੱਖਦਾਗਾ
ਕੋਈ? इसमें थोड़ा ਗੱਡੀ बदलने का शौक ज़्यादा है। ਇਹ ਵੀ ਕਹਿ ਰਿਹਾ ਡੈਡੀ ਗੱਡੀ ਹੋਰ ਲਿਆਉਂਗਾ ਨਵੀਂ, ਮੈਂ ਚੱਲ ਲੈ ਲਈ ਬੇਟੇ।
ਗੱਡੀਆਂ ਦਾ ਸ਼ੌਂਕ ਪੂਰਾ ਹੈ।
ਹਾਂ ਕਰਦੀ, ਮੈਂ ਚੱਲ ਲੈ ਲਈ ਬਾਈ ਮੈਂ।
इसकी फोटो फोन में भी ना ਗੱਡੀਆਂ ही ਗੱਡੀਆਂ बस, और कुछ नहीं है।
ਅੱਛਾ, ਹੋਰ ਕਿਹੜੀ ਗੱਡੀ ਦਾ ਸੁਪਨਾ ਕਿਹੜੀ ਦਾ ਦੇਖਦਾ? ਕਦੇ ਕਹਿੰਦਾ ਵੀ ਡੈਡੀ ਆਪਾਂ ਇੱਕ ਦਿਨ ਆਹ ਗੱਡੀ ਲੈਣੀ ਆ, ਜ਼ਰੂਰ ਲੈਣੀ ਆ, ਕੋਈ ਵੱਡੀ ਗੱਡੀ ਦਾ ਸੁਪਨਾ?
ਮੋਬਾਈਲ 'ਤੇ ਦੇਖਣੀ ਪੜਾਈ ਫੋਟੋ ਬਈ, ਮੋਬਾਈਲ 'ਤੇ ਫੋਟੋ ਕੱਢਣੀ ਪੜਾਈ।
ਮੋਬਾਈਲ 'ਚ ਹੈਗੀਆਂ ਫੋਟੋਆਂ, ਚਲੋ ਕੋਈ ਨਹੀਂ, ਆਪਾਂ ਬਾਅਦ ਦੇ ਵਿੱਚ ਦੇਖ ਲਾਂਗੇ।
ਮੋਬਾਈਲ 'ਤੇ ਭੇਜੀ ਦੀ ਫੋਟੋ ਜੀ, ਬਾਹਰ ਤੇ ਫੋਟੋ ਭੇਜੀ ਦੀ।
ਅੱਛਾ, ਬਾਹਰੋਂ ਫੋਟੋ
ਭੇਜੀ। ਉਹ ਗੱਡੀ ਲੈਣੀ, ਮੈਂ ਕਿਹਾ ਬੇਟੇ ਲੈ ਲਈ ਫਿਰ। ਹਾਂ।
ਅੱਛਾ, ਜਦੋਂ ਬਾਹਰ ਜਾਂਦਾ ਮਤਲਬ ਖੇਡਣ ਖੋਡਣ ਤੁਹਾਨੂੰ ਗੱਲ ਗੁਲ ਕਰਦਾ ਹੋਊਗਾ ਨਾ, ਫੋਟੋਆਂ ਭੇਜਦਾ ਹੋਊਗਾ।
ਹਾਂਜੀ।
ਅੱਛਾ, ਮਾਂ ਦੇ ਲਈ ਵੀ ਕੋਈ ਸੁਪਨਾ ਸੋਚਿਆ ਹੈਗਾ? ਮਾਂ ਨੂੰ ਵੀ ਕਹਿੰਦਾ ਹੋਊਗਾ ਵੀ ਮਾਂ ਇੱਕ ਦਿਨ ਤੈਨੂੰ ਮੈਂ ਇੱਥੇ ਲੈ ਕੇ ਜਾਊਂਗਾ?
ज्यादातर इन्हीं के लिए बात हुआ जी, इन्हीं के लिए बात हुआ।
नहीं, ਬਈ ਪਤਾ ਕੀ ਜੈਸੇ ਨਾ ਜੀ, ਇਹ ਅੱਗੇ ਵਧਿਆ ਨਾ ਜੀ, ਜੈਸੇ ਉੱਪਰ ਅਗਲੇ ਬੈਠਣਾ ਵਧਿਆ ਨਾ ਜੀ, इसमें वैसे ਘਰਾਂ ਵੀ ਬਾਤ करने का टाइम बहुत ਘੱਟ है जी। हाँ जी।
घर तो बिल्कुल नहीं है।
ਘਰਾਂ ਵੀ ਬਾਤ करने बहुत टाइम ਘੱਟ है।
ज्यादातर ये दिल्ली में ही अपनी रेंज पे ही।
जैसे कैंट अपनी ये तैयारी करा जी।
ਅੱਛਾ, ਇੱਥੇ ਅੰਬਾਲਾ ਕੈਂਟ 'ਚ ਹੀ ਕੋਚਿੰਗ ਕਰਦਾ ਜੀ ਸਾਰੀ ਟ੍ਰੇਨਿੰਗ?
कैंट।
जैसे नहीं, बाहर भी करा जी।
ਓਕੇ।
हाँ जी, जैसे कैंट तैयारी करा ना जी, मतलब रात 9 बजे, 8, 8:30 बजे आ जावा जी।
ਠੀਕ ਹੈ।
फिर बताओ, फिर वो हारा हुआ, फिर आकर थोड़ी बहुत देर बात करके वो सो जा जी।
ਸਵੇਰੇ ਫਿਰ ਉਸਨੂੰ 5 ਵਜੇ ਉੱਠਣਾ।
ਸਵੇਰੇ ਫਿਰ 5 ਵਜੇ ਉੱਠ ਕੇ ਜਾਣੇ ਦੀ ਤਿਆਰੀ ਕਰਦੇ ਜੀ।
ਅੱਛਾ, ਗੁਰੂ ਘਰ ਵੀ ਜਾਂਦਾ ਗਾ? ਗੁਰੂ ਘਰ
ਸਰ, ਗੁਰੂ ਘਰ
ਗੁਰੂ ਘਰ ਤੋਂ ਬਸ ਜਿੱਦਣ ਉਸ ਨੂੰ ਸੰਡੇ ਹਾਂਜੀ।
ਜੈਸੇ ਜੀ ਮੈਡਲ ਲੈ ਕੇ ਆਇਆ ਜੀ। ਇਹ ਵੀ ਜਾਏਗਾ ਜੀ। ਇਹ ਮੈਡਲ ਲੈਣ ਦੇ ਪਹਿਲਾਂ ਬਾਬੇ ਦੇ ਦਰਸ਼ਨ ਕਰਨ ਜਾਏਗਾ ਜੀ।
वो बीच में भी जब भी इसको Shooting पे टाइम लगता है तो
ये ऐसे कोच ने कह दिया भी साहब ਜਦੋਂ ਤੋਂ वहाँ जाए, कहीं भी कह दिया तो जाए भाई।
गुरुद्वारा साहब
ਤੁਸੀਂ ਵੀ ਜਦੋਂ ਮੈਡਲ ਵਾਲੀ ਖਬਰ ਤੁਹਾਡੇ ਤੱਕ ਪਹੁੰਚੀ ਜਾਂ ਤੁਸੀਂ ਮੈਚ ਦੇਖਿਆ ਵੀ ਮੈਡਲ ਜਿੱਤ ਲਿਆ, ਤੁਸੀਂ ਵੀ ਮੈਨੂੰ ਲੱਗਦਾ ਸਿੱਧਾ ਗੁਰੂ ਘਰ ਜਾ ਕੇ ਆਏ ਹੋ ਪਹਿਲਾਂ?
ਅੱਜ ਮੈਨੂੰ ਗੁਰੂ ਘਰ ਜਾਣਾ था जी, जो महाराज आज मीडिया वाली बात हुई जी, वहाँ भी वही बात हुई जी, मैं पहले पंजोखर साहब नमस्तक होऊंगा जी। तो जैसे वहाँ से भी यहाँ से फ़ोन चले गए, सरपंच साहब का फ़ोन चले गया, सतविंदर जी का, और फ़ोन चले गए दो तीन का जी, सीएम साहब घर आवांगे।
ਫਿਰ ਮੈਨੂੰ ਆਣਾ ਪੜਿਆ ਜੀ। तो इसी हम देखो।
ਅੱਛਾ, ਮੁੱਖ ਮੰਤਰੀ ਸਾਹਿਬ ਦਾ ਫੋਨ ਆਇਆ ਵੀ ਸੁਨੇਹਾ ਆਇਆ ਤੁਹਾਨੂੰ ਵੀ ਘਰ ਆਉਣਗੇ ਉਹ?
हाँ जी, हाँ जी, इसका ਸੁਨੇਹਾ ਆਇਆ था भी घर ਆਉਣਗੇ। तो फिर वो कहा भी आप घर आ जाओ। फिर मैं फिर घर आ गया। फिर उसके बाद अपना फोन आया जी, जो हमारे अपना हरियाणा की कमेटी का प्रधान है जी, दिल्ली, नाम भूल रहे थोड़ा जी मैं इसका।
ਜੈਸੇ ਬਲਜੀਤ ਸਿੰਘ ਦਾਦੂਵਾਲ, ਉਹਨਾਂ ਦਾ ਫੋਨ ਆਇਆ ਤੁਹਾਨੂੰ? ਗੁਰਦੁਆਰਾ ਕਮੇਟੀ ਦਾ ਫੋਨ ਆਇਆ?
हरियाणा का जी, हरियाणा का।
ਹਰਿਆਣਾ ਗੁਰਦੁਆਰਾ ਕਮੇਟੀ ਦਾ।
हाँ जी, हाँ जी, जो दिल्ली रहा जी।
ਠੀਕ ਹੈ।
तो उसका फोन आया था जब वहाँ लिखड़ा का जी आप ਨੂੰ ਪੰਜੋਖਰ ਸਾਹਿਬ ਗੁਰਦੁਆਰੇ में सम्मान ਕਰਾਂਗੇ।
ਸਨਮਾਨਿਤ ਕਰਨਾ।
ਮੈਂ ਜੀ ਮੈਂ ਅੱਜ ਜਾਣਾ था जी, थोड़ा पेपर का। चलो कोई नहीं, कहा मैं कल जब भी जाएंगे फोन करके ही जाना वहाँ।
ਅੱਛਾ ਬਾਪੂ ਜੀ, ਅੱਜ ਮੁੱਖ ਮੰਤਰੀ ਘਰੇ ਆ ਰਹੇ ਨੇ, ਮੀਡੀਆ ਆ ਰਿਹਾ ਹੈਗਾ, ਸਨਮਾਨ ਦੇ ਲਈ ਫੋਨ ਆ ਰਹੇ ਨੇ।
ਨਹੀਂ, ਮੁੱਖ ਮੰਤਰੀ ਤੋਂ ਅੱਜ ਨਹੀਂ, ਮੁੱਖ ਮੰਤਰੀ ਅੱਜ
ਕਦੇ ਸੋਚਿਆ ਸੀ ਕਿ ਆਮ ਸਧਾਰਨ ਕਿਸਾਨ ਆ ਅਸੀਂ ਤਾਂ ਯਾਰ, ਵੀ ਸਾਡੇ ਘਰੇ ਇੱਕ ਦਿਨ ਮੁੱਖ ਮੰਤਰੀ ਆਉਣਗੇ, ਸਾਨੂੰ ਪ੍ਰਧਾਨ ਮੰਤਰੀ ਦੇ ਫੋਨ ਆਉਣਗੇ?
ਮੈਨੂੰ ਜੀ ਆਪਣਾ ਪ੍ਰਧਾਨ ਮੰਤਰੀ ਜੀ 4-5 ਮਹੀਨੇ ਪਹਿਲਾਂ ਸੁਪਨੇ ਵਿੱਚ ਦੇਖਿਆ ਥਾ ਜੀ।
ये तो
ਅੱਛਾ,
ਹਾਂਜੀ।
ਕੀ ਸੁਪਨਾ ਆਇਆ ਸੀਗਾ?
ਮੈਂ ਵੀ ਥੋੜਾ ਯਾਦ ਨਹੀਂ ਰਿਹਾ ਪੂਰਾ, ਭੁੱਲ ਜਾਏ, ਮੈਂ ਤੁਰਤ ਯਾਦ ਰਹਾ ਜੀ, ਇੱਕ ਦੋ ਦਿਨ ਯਾਦ ਰਹਾ ਜੀ, ਇਤਨੇ ਬਾਅਦ ਭੁੱਲ ਜਾ ਜੀ।
ਅੱਛਾ, ਪਰ ਦਿਖੇ ਸੀਗੇ ਸੁਪਨਾ।
ਹਾਂਜੀ ਹਾਂਜੀ, ਦਿਖੇ ਜੀ, ਦਿਖੇ।
ਚਲੋ ਮੈਨੂੰ ਲੱਗਦਾ ਤੁਹਾਨੂੰ ਆਈਂ ਦਿਖੇ ਹੋਣਗੇ ਵੀ ਭਾਈ ਪ੍ਰਧਾਨ
ਹਾਂ ਬਸ ਜੋ ਵੀ ਹੈ, ਹਾਂਜੀ
ਦਿਖੇ ਤੇ ਉਹ ਗੱਲ
ਮੰਤਰੀ ਦੇ ਨਾਲ
ਹਾਂਜੀ
ਵੀ ਹੋ ਗਈ, ਗੱਲ
ਮੁਲਾਕਾਤ ਆ, ਸੁਪਨਾ
ਹਾਂ, ਦਿਖੇ ਦਿਖੇ ਤੇ ਜੀ।
ਵੀ ਹੋ ਗਈ।
ਸੱਚ ਹੋ ਗਿਆ ਹੁਣ।
ਹਾਂਜੀ, ਸੁਪਨਾ ਸੱਚ ਹੋ ਗਿਆ।
ਹਾਂਜੀ ਹਾਂ, ਦਿਖੇ ਤੇ ਜੀ।
ਜਲਦੀ ਕਹਿੰਦੇ ਪ੍ਰਧਾਨ ਮੰਤਰੀ ਆਪਦੇ ਕੋਲ ਵੀ
ਹਾਂਜੀ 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 ਹਾਂਜੀ
ਹਾਂਜੀ ਹਾਂਜੀ ਹਾਂਜੀ ਹਾਂਜੀ
ਬੁਲਾਉਣਗੇ, ਕਿਉਂਕਿ ਜਦੋਂ ਖੇਡ ਕੇ ਵਾਪਸ ਪਰਤਣਗੇ ਸਵਾਗਤ ਕਰਨਗੇ,
ਜੀ ਜੀ।
ਹਾਂਜੀ
ਜਿਵੇਂ ਬਾਕੀ ਜਿਹੜੇ ਸਪੋਰਟਸ ਪਰਸਨ ਆਉਂਦੇ ਆ ਉਹਨਾਂ ਦਾ ਪ੍ਰਧਾਨ ਮੰਤਰੀ
ਹਾਂਜੀ
ਹਾਂਜੀ
ਸਵਾਗਤ ਕਰਦੇ ਆ।
ਹਾਂ, ਹਾਂਜੀ ਹਾਂਜੀ ਹਾਂਜੀ, 4-5 ਮਹੀਨੇ ਬਾਅਦ ਹੋ ਗਈ ਜੀ ਇਹ, ਪਰ ਮੈਂ ਬਤਾ ਨਹੀਂ ਕਿਸੇ ਨੂੰ ਜੀ।
ਹਾਂਜੀ।
ਹੂੰ
ਹਾਂਜੀ
मुझे भी आप अभी पता लगा, ਮੈਨੂੰ
ਅੱਛਾ, ਤੁਹਾਨੂੰ ਵੀ ਅੱਜ ਹੀ ਦੱਸੀ ਆ।
ਹਾਂਜੀ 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 ਹਾਂਜੀ।
ਅਭੀ ਅੱਜ ਦੱਸੀ ਵੀ ਸੁਪਨਾ ਪੂਰਾ ਹੋਣ ਦੇ ਹਕ ਨਹੀਂ।
ਅੱਛਾ ਮਾਤਾ ਜੀ, ਤੁਹਾਡੀਆਂ ਵੀ ਕੋਈ ਉਮੀਦਾਂ ਹੋਣਗੀਆਂ ਬੇਟੇ ਨੂੰ ਲੈ ਕੇ, ਕੋਈ ਸੁਪਨੇ ਹੋਣਗੇ, ਕਿਉਂਕਿ ਮਾਂ ਦੀਆਂ ਕਹਿੰਦੇ ਬਹੁਤ ਹੁੰਦੀਆਂ, ਪਿਓ ਤੋਂ ਵੱਧ ਮਾਂ ਦੀਆਂ ਹੁੰਦੀਆਂ ਕਹਿੰਦੇ।
ਇਹ ਜੀ ਮਾਂ ਦਾ ਸੁਪਨਾ, ਮਾਂ ਦਾ ਸੁਪਨਾ ਤਾਂ ਪਹਿਲਾਂ ਸਭ ਤੋਂ ਪਹਿਲਾਂ ਬਹੂ ਕਾ ਹੋਵਾ ਜੀ, ਬਹੂ ਕਦ ਘਰ ਆਵਾ ਜੀ।
ਮੇਰੇ ਤਾਂ ਸੁਪਨੇ ਪੂਰੇ ਹੋ ਰਹੇ ਆ। ਬਹੂ ਲੈ ਕੇ ਆਵਾ,
ਵੈਸੇ ਉਹ ਮਾਂ ਦਾ ਸੁਪਨਾ ਤਾਂ ਉਹ ਹੋਵਾ ਜੀ, ਚਾਹੇ ਮੇਰੀ ਮਾਂ ਲੈ ਲਓ ਜੀ, ਜੇ ਆਪ ਕੀ ਲੈ ਲਓ ਜੀ, ਕਿਸੇ ਕੀ ਲੈ ਲਓ ਜੀ।
ਅੱਛਾ, ਬਹੂ ਲੈ ਕੇ ਆਉਣੀ ਆ ਹੈ, ਵਿਆਹ ਦਾ ਸੁਪਨਾ। ਮੈਂ ਕਹਿੰਦਾ ਮਾਤਾ ਨਾਲੋਂ ਬਾਪੂ ਜ਼ਿਆਦਾ ਕਾਹਲਾ
ਬਾਪੂ ਨੂੰ ਜ਼ਿਆਦਾ ਕਾਹਲੀ ਆ, ਇਹਨੂੰ ਸਵੇਰੇ ਚਾਹ ਕਾ ਕੱਪ ਚਾਹੀਦਾ, ਹਾਂ ਨੀ ਧਾਰਾਂ ਵਾਲੀ ਚਾਹੀਦੀ ਆ, ਮੈਨੂੰ ਧਾਰਾਂ ਵਾਲੀ ਨਹੀਂ ਚਾਹੀਦੀ।
ਹਨਾ। ਹੂੰ ਹੂੰ ਤੁਹਾਨੂੰ ਧੀ ਚਾਹੀਦੀ ਆ।
ਹਾਂ, ਮੈਨੂੰ ਉਸ ਦੇ ਨਾਲ ਦੀ ਚਾਹੀਦੀ ਆ। ਇਹ ਹੈ ਸੁਪਨੇ ਤੋਂ।
ਅੱਛਾ, ਫਿਰ ਹੁਣ ਰਿਸ਼ਤੇ ਵੀ ਆਉਣ ਲੱਗ ਜਾਂਦੇ ਆ ਕਹਿੰਦੇ
ਨਹੀਂ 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 ਨਹੀਂ, ਅਭੀ ਨਹੀਂ,
ਨਹੀਂ ਨਹੀਂ, ਅਭੀ ਨਹੀਂ,
ਜਦੋਂ ਮੁੰਡਾ ਤਰੱਕੀ ਕਰਦਾ ਗਾ ਲੋਕ
ਨਹੀਂ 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 ਜੀ, ਨਹੀਂ ਨਹੀਂ ਨਹੀਂ,
ਅਭੀ ਨਹੀਂ, ਉਹ ਬਾਤ
ਛੇਤੀ।
ਉਹ ਤਾਂ ਵੈਸੇ ਹੀ ਹੈ ਜੀ, ਨਾਰਮਲੀ ਬਾਤ ਹੈ ਜੀ।
ਕਰ ਰਹੇ ਆ, ਬਾਤ ਕਰ ਰਹੇ ਆ, ਅਭੀ ਕੋਈ
ਹਾਂ
ਚਲੋ ਆਪਾਂ ਤਾਂ ਗੱਲ ਕਰ ਰਹੇ ਹਾਂ,
ਨਹੀਂ। ਹਾਂਜੀ,
ਨਹੀਂ, ਫੋਨ ਤੋਂ ਖੈਰ ਆਮ ਹੀ ਰਿਸ਼ਤੇਦਾਰ ਕੀ ਜੀ।
ਲੋਕ ਕਰਨ
ਰਿਸ਼ਤੇ।
ਹਾਂਜੀ ਹਾਂਜੀ ਹਾਂ,
ਹਾਂਜੀ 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 ਹਾਂਜੀ
ਲੱਗ ਜਾਂਦੇ ਆ ਨਾ ਵੀ ਪੁੱਛ ਕੇ ਵੀ ਭਾਈ ਸਾਡੀ ਕੁੜੀ ਆ ਜੀ, ਪੜ੍ਹੀ
ਹਾਂਜੀ ਹਾਂਜੀ ਹਾਂਜੀ।
ਹਾਂਜੀ
ਲਿਖੀ ਆ ਜੀ, ਆਉਂਦੇ ਹੋਣਗੇ ਫੋਨ ਤਾਂ।
ਨਹੀਂ, ਫੋਨ ਤੋਂ ਖੈਰ ਫੋਨ ਤੋਂ ਆਵਾਂ ਮੇਰੇ ਬਹੁਤ ਆਵਾ ਜੀ।
ਹਾਂ, ਫੋਨ ਤੋਂ ਆਵਾਜ਼।
ਹੂੰ
ਚਾਚੇ ਚੁੱਚੇ ਹੋ ਗਏ ਜਿਸ ਤਰ੍ਹਾਂ ਮੇਰੇ, ਮੈਂ ਪੁੱਛਦੇ ਰਹਾ, ਕਹਿੰਦੇ ਵੀ ਰਹਾ ਜੀ, ਫਿਰ ਟਾਲਦੇ ਮਾ ਵੀ ਕੋਈ ਓਲੰਪਿਕ ਖੇਲ ਲੈਂਦੇ, ਇਹ ਓਲੰਪਿਕ ਖੇਲ ਲਿਆ,
ਹੂੰ ਹੂੰ ਹਜੇ ਛੋਟਾ ਹੈਗਾ।
ਹਾਂਜੀ, 22 ਸਾਲ ਕਾ,
ਹੂੰ
ਇਹ ਵੀ ਕੋਈ ਹੋਰ ਬਹਾਨਾ ਮਾਰ ਦੇਂਗੇ ਜੀ
22,
ਹੂੰ
2-4 ਸਾਲ ਜੀ।
ਛੋਟੀ ਉਮਰ, 23 ਸਾਲ,
ਬਿਲਕੁਲ।
ਹਾਂਜੀ
23 में ਆ।
ਅੱਛਾ, ਹੋਰ ਵੀ ਅੱਗੇ ਵੀ ਉਮੀਦਾਂ ਹੈਗੀਆਂ ਵੀ ਹੋਰ ਅੱਗੇ ਵੀ ਖੇਡਾਂ ਦੇ ਵਿੱਚ ਹੋਰ ਵੀ ਵੱਡੇ ਵੱਡੇ ਮੈਡਲ, ਵੱਡੇ ਵੱਡੇ ਰਿਕਾਰਡ ਸਰਬਜੋਤ ਬਣਾਊਗਾ?
ਹਾਂਜੀ
ਬਸ ਸਰ ਦੇਖੋ ਜੀ, ਮੈਨੂੰ ਮੇਰੀ तो ये होता भी मेरा बेटा ओलंपिक खेल का हुआ जी, वो मेरा सुपना तो पूरा हो गया जी।
ਹੂੰ ਸੁਪਨਾ ਪੂਰਾ ਹੋ ਗਿਆ।
ਹਾਂਜੀ।
ਅੱਗੇ उसकी मर्जी, वो खेलो ना खेलो, जो मर्जी करो, वो ਅੱਗੇ उसकी मर्जी।
ਹੂੰ
मेरा सुपना ये था भी ओलंपिक खिलाना, ओलंपिक खेल चुके हैं जी।
ਹੂੰ ਜੀ।
हाँ जी।
ਮਾਤਾ ਜੀ, ਤੁਹਾਡਾ ਕੋਈ ਅਖੀਰ ਦੇ ਵਿੱਚ ਤੁਹਾਡਾ ਕੋਈ ਸੁਪਨਾ ਹੋਵੇ, ਤੁਹਾਡੇ ਕੋਈ ਮਨ ਦੀ ਇੱਛਾ ਹੋਵੇ ਜਿਹੜੀ ਤੁਸੀਂ ਵੀ ਅੱਜ ਦੱਸਣੀ ਚਾਹੋ, ਬਾਪੂ ਵਾਂਗੂ ਲੁਕੋਈ ਬੈਠੇ ਹੋ?
नहीं जी, सपने सारे बच्चे के माँ बाप के साथ ही होते हैं। यही सपने हैं बच्चों के साथ भी, बच्चा कामयाब हो जाए, नहीं आगे बढ़े।
ਜੀ।
आगे उसकी मर्जी है, जहाँ तक खेलना उसको खेलेगा।
ਜੀ।
हाँ जी, हमारे तो पूरा सपोर्ट है उसको, कोई टोक टकाई नहीं।
ये तो सपोर्ट की जरूरत नहीं है जी, तो कहने मतलब एक तो स्कॉलरशिप लग रही है जी, उसका बड़ा फर्क है जी, उसका आना जाना फ्री है बाहर का जी।
सरकार ने सारी स्कॉलरशिप लग रही है,
तो देखो खर्चा तो करना भी होगा, ऐसी बात नहीं है। बाकी जो टॉप्स वाले उसमें स्कॉलरशिप दे रही है, उसका काफ़ी खर्चा चक रही है।
सरकार सारा खर्चा चक रही है उसका।
और तो उसको गाड़ी लेने भी करा हुआ जी, कहीं छोड़ के जा जी।
ਅੱਛਾ ਬਾਪੂ ਜੀ, ਸ਼ੁਰੂਆਤ ਦੇ ਵਿੱਚ ਜਦੋਂ ਉਹ ਕੋਚਿੰਗ ਲੈਂਦਾ ਸੀਗਾ ਉਦੋਂ ਖਰਚਾ ਬਹੁਤ ਹੁੰਦਾ ਹੋਣਾ, ਉਦੋਂ ਫਿਰ ਤੁਸੀਂ ਕਿਵੇਂ ਮੈਨੇਜ ਕਰਦੇ ਸੀਗੇ?
मैं सर कभी मालूम नहीं दिया खर्चा जी। हाँ जी,
पूरा
कभी खर्चा मालूम नहीं दिया जी।
2000
जो हमारा कोच कह लो, कोच अच्छा था जी, कुछ भी कह लो, खर्चा मालूम नहीं दिया।
ਅੱਛਾ, ਕੋਚ ਵਧੀਆ ਮਿਲ ਗਿਆ।
कोच ने भी कभी जिद्द, कोच ने भी कभी वो नहीं कराया भी इतने पे फीस होगी कोई भी कोई ऐसी बात नहीं। हाँ जी।
ਅੱਛਾ, ਕੋਚ ਵੀ ਗੱਲਾਂ ਕਰਦੇ ਹੋਣਗੇ ਜਦੋਂ ਮਿਲਦੇ ਹੋਣਗੇ, ਕੋਈ ਦੱਸਦੇ ਹੋਣਗੇ ਮੁੰਡੇ ਬਾਰੇ ਕਿ ਭਾਈ ਤੁਹਾਡੇ ਬੇਟੇ ਦੇ ਵਿੱਚ ਆਹ ਟੈਲੈਂਟ ਬਹੁਤ ਵਧੀਆ ਹੈਗਾ?
ਆਉਂਦੇ ਆ ਜੀ, ਆਉਂਦੇ ਆ ਘਰ। हाँ जी।
ਕੋਈ ਗੁਣ?
हमारे कोच साहब भी जो कोई बात कह दे ना जी, बस ऊपर की बात होगा मेरे ख्याल में जी। हाँ जी।
ਅੱਜ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਕਰ ਰਹੇ ਹੋ।
हाँ जी, जो कोच साहब ने बात कह दी ना जी, वो लगभग कोई जान सा जो नहीं पूरा होया जी। हाँ जी।
ਅੱਛਾ, ਜਿਹੜੀ ਗੱਲ ਉਹ ਕਹਿ ਦਿੰਦੇ ਆ, ਉਹ ਕਹਿੰਦੇ ਪੂਰੀ ਹੋ ਜਾਂਦੀ ਹੈ।
ਪੂਰੀ ਹੋਵੇਗੀ ਜੀ।
ਆ ਜਾਣ ਤੋਂ ਗੋਲਡ ਮੈਡਲ ਆਉਣ ਤੋਂ ਪਹਿਲਾਂ ਵੀ ਗੱਲਬਾਤ ਹੋਈ?
ਸਰ ਹਾਂ, ਗੱਲ ਹੋਈ थी जी, वैसे गल तो गोल्ड की थी जी, पर चलो ये तो खेल है जी, ये तो ऊपर तला तो चलती रहा।
हार जीत
ਚਲੋ ਜੇ ਰੱਬ ਨੇ ਇਹ ਮੈਡਲ ਲਿਆਂਦਾ ਪ੍ਰਮਾਤਮਾ ਨੇ ਤਾਂ ਅਗਲੇ ਗੋਲਡ ਵੀ ਆਊਗਾ।
हाँ जी, कितने भी मतलब जितने भी अपने वो वहाँ वो मतलब कि बच्चे गए वहाँ, कोई बच्चा कोई छोटा बच्चा तो वहाँ गया नहीं कोई जी। भी 4-2 साल तैयारी कर रहा, ओलंपिक में चले गया, सबकी पुरानी तैयारी जितनी है जी। हाँ जी।
ਅੱਛਾ ਬਾਪੂ ਜੀ, ਇੱਕ ਨਾ ਜਿਵੇਂ ਅੱਜ ਇੱਕ ਚੀਜ਼ ਬਹੁਤ ਦੇਖਣ ਨੂੰ ਮਿਲੀ ਆ, ਖਾਸ ਤੌਰ ਤੇ ਸਰਬਜੋਤ ਦੇ ਦਸਤਾਰ ਬੰਨੀ ਆ, ਸ਼ਾਇਦ ਇਸ ਕਰਕੇ ਇੱਕ ਨੈਗੇਟਿਵ ਇਹ ਵੀ ਚੱਲ ਰਿਹਾ, ਕਹਿੰਦੇ ਵੀ ਉਸ ਧੜੱਲੇ ਨਾਲ ਸਰਬਜੀਤ ਦੀ ਸਪੋਰਟ ਨਹੀਂ ਹੋ ਰਹੀ, ਸੋਸ਼ਲ ਮੀਡੀਆ ਦੇ ਉੱਤੇ ਉਸ ਤਰੀਕੇ ਦੀਆਂ ਵਧਾਈਆਂ ਨਹੀਂ ਦਿੱਤੀਆਂ ਜਾ ਰਹੀਆਂ, ਜੇ ਕਹਿੰਦੇ ਦਸਤਾਰ ਨਾ ਬੰਨੀ ਹੁੰਦੀ ਤਾਂ ਵੱਧ ਉਹ ਹੋਣਾ ਸੀ। ਅਕਸਰ ਅਸੀਂ ਇਹ ਦੇਖਦੇ ਹਾਂ ਕਿ ਸਾਨੂੰ ਜਿਹੜਾ ਹੋਰ ਨਿਗਾਹ ਦੇ ਨਾਲ ਦੇਖਿਆ ਜਾਂਦਾ ਹੈਗਾ।
नहीं, बात तो आपकी ठीक है जी, ये बात तो आपने सही कही जी।
ਕਿਉਂਕਿ ਅਰਸ਼ਦੀਪ ਦੇ ਜਦੋਂ ਕੈਚ ਛੁੱਟਦਾ ਉਹਨੂੰ ਕਿਸ ਤਰੀਕੇ ਦਾ ਕਮੈਂਟ ਕੀਤਾ ਜਾਂਦਾ। ਇਹ ਸਪੋਰਟਸ ਦੇ ਵਿੱਚ ਕਹਿੰਦੇ ਖੇਡਾਂ ਦੇ ਵਿੱਚ ਵੈਸੇ ਕਿਸੇ ਦੀ ਜਾਤ ਧਰਮ ਗੋਤ ਨਹੀਂ ਹੁੰਦਾਗਾ, ਪਰ ਸਾਡੇ ਇਹ ਫਰਕ ਜਿਹੜਾ ਇੰਡੀਆ ਦੇ ਵਿੱਚ ਇੱਕ ਧੜਾ ਕਹਿ ਦਈਏ ਉਹ ਕਰਦਾਗਾ।
इसका फर्क तो है जी, वैसे फर्क है जी।
ਫਰਕ ਹੈ ਜੀ, ਮੰਨਦੇ ਹੋ ਵੀ ਜੇ ਸਰਬਜੀਤ ਦਾ ਜੋ ਸਨਮਾਨ ਇਦੋਂ ਵੀ ਵੱਡਾ ਹੋਣਾ ਚਾਹੀਦਾ ਸੀਗਾ, ਕਿਉਂਕਿ ਜੋ ਉਹਨੇ
नहीं, सामान तो खैर किसा ਅੱਜ ਵੀ ਬਹੁਤ ਫੋਨ ਆਏ ਜੀ, ਪਰ ਜੋ आपने बात कही इसका फर्क है जी। हाँ जी, फर्क है जी।
ਤੁਹਾਨੂੰ ਸਰਬਜੋਤ ਨੂੰ ਤਾਂ ਨਹੀਂ ਕਦੇ ਇਹੋ ਜਿਹੀ ਕਮੈਂਟ ਵਗੈਰਾ
नहीं जी, नहीं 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 नहीं, कभी नहीं।
सबके साथ मिलजुल के है तो।
ਮਤਲਬ ਜਿਵੇਂ ਖੇਡਾਂ ਖੂਡਾਂ ਤੇ ਬਾਹਰ ਜਾਂਦੇ ਆ, ਕੋਈ ਇਸ ਤਰੀਕੇ ਦਾ ਵਤੀਰਾ ਤਾਂ ਨਹੀਂ ਉਹਦੇ ਨਾਲ ਹੋਇਆ?
कभी भी, कभी भी नहीं, कभी नहीं।
कभी कोई ऐसी बात नहीं है सबके साथ मिलजुल कर रहा है।
ਜੀ। ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਇਹੋ ਜਿਹੀਆਂ ਕਮੈਂਟ ਬਾਜ਼ੀਆਂ ਕਰਦੇ ਨੇ?
उस बारे में कोई कमेंट आया नहीं जी।
ਨਹੀਂ, ਉਹ ਜਿਹੜੇ ਆਮ ਸਰਦਾਰਾਂ ਨੂੰ ਲੈ ਕੇ ਕਮੈਂਟ ਕੀਤਾ ਜਾਂਦਾਗਾ, ਬਹੁਤ ਸਾਰੇ ਸਰਦਾਰ ਸਪੋਰਟਸ ਪਰਸਨ ਨੇ ਜਿਹੜੇ ਇਸ ਟਾਈਮ ਖੇਡਾਂ ਦੇ ਵਿੱਚ ਖੇਡ ਰਹੇ ਨੇ।
ऐसा जी, परमात्मा सबका भला करा जी।
ਜੀ।
किसी गल कोई बहसबाजी तो कुछ करनी, सब परमात्मा भला करे सब।
ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਅਖੀਰ ਦੇ ਵਿੱਚ ਫੇਰ ਦੋਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਵਧਾਈਆਂ।
Thank
Waheguru ਇਸੇ ਤਰ੍ਹਾਂ ਤੁਹਾਡੇ ਘਰ ਦੇ ਵਿੱਚ ਰੰਗ ਭਾਗ ਲਾਈ ਰੱਖੇ ਤੇ ਅਗਲੀ ਵਾਰ ਸਰਬਜੋਤ ਗੋਲਡ ਮੈਡਲ ਲੈ ਕੇ ਆਵੇ ਤਾਂ ਆਪਾਂ ਫੇਰ ਦੁਬਾਰੇ ਜਿਹੜੀ ਗੋਲਡ ਮੈਡਲ ਦੇ ਨਾਲ ਤੁਹਾਡੇ ਨਾਲ ਇੰਟਰਵਿਊ ਕਰੀਏ।
ਹਾਂਜੀ। ਅੱਗੇ ਆਪ Thank
ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।